ਵਾਰਡ ਨੰਬਰ 47 'ਚ ਵਿਧਾਨ ਸਭਾ ਹਲਕਾ ਆਤਮਨਗਰ ਦੇ ਇੰਚਾਰਜ ਕਮਲਜੀਤ ਸਿੰਘ ਕੜਵਲ ਨੇ ਕੌਂਸਲਰ ਪਤੀ ਨਿਰਮਲ ਸਿੰਘ ਕੈੜਾ, ਪ੍ਰਧਾਨ ਪੰਜਾਬ ਕਾਂਗਰਸ ਸੇਵਾ ਦਲ ਦੇ ਨਾਲ ਮਿਲ ਕੇ ਜੰਮੂ ਕਲੋਨੀ ਅਤੇ ਵਿਸ਼ਕਰਮਾ ਟਾਊਨ ਵਿਖੇ 62 ਲੱਖ ਰੁਪਏ ਦੀ ਲਾਗਤ ਨਾਲ ਪ੍ਰੀਮਿਕਸ ਪਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ। ਕੜਵਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਵਿਕਾਸ ਕਾਰਜਾਂ ਦੇ ਲਈ ਪੰਜਾਬ ਸਰਕਾਰ ਦੇ ਕੋਲ ਫੰਡ ਦੀ ਕੋਈ ਕਮੀ ਨਹੀਂ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਸੂਬੇ ਭਰ ਅੰਦਰ ਵਿਕਾਸ ਕਾਰਜ ਤੇਜ਼ੀ ਦੇ ਨਾਲ ਚੱਲ ਰਹੇ ਨੇ। LUDHIANA ਸਮੇਤ ਵੱਖ-ਵੱਖ ਸ਼ਹਿਰਾਂ ਨੂੰ ਸਮਾਰਟ ਸਿਟੀ ਦੇ ਰੂਪ 'ਚ ਸ਼ਿੰਗਾਰੇ ਜਾਣ ਦਾ ਕੰਮ ਵੀ ਲਗਾਤਾਰ ਜਾਰੀ ਹੈ। ਕੌਂਸਲਰ ਪਤੀ ਕੈੜਾ ਨੇ ਕਿਹਾ ਕਿ ਆਪਣੇ ਵਾਰਡ ਨੰਬਰ 47 ਨੂੰ ਇੱਕ ਮਾਡਲ ਦੇ ਰੂਪ ਵਿੱਚ ਵਿਕਸਿਤ ਕਰਨ ਦੇ ਲਈ ਦਿਨ ਰਾਤ ਜੁਟੇ ਹੋਏ ਸਨ। ਉਹਨਾਂ ਇਹ ਵੀ ਕਿਹਾ ਕਿ ਹਰ ਵਰਗ ਨੂੰ ਪਾਣੀ ਅਤੇ ਸੀਵਰੇਜ ਸਮੇਤ ਬੁਨਿਆਦੀ ਸੁਵਿਧਾਵਾਂ ਪ੍ਰਦਾਨ ਕਰਨ ਦੇ ਲਈ ਅਸੀਂ ਵਚਨਬੱਧ ਹਾਂ। ਜੇਕਰ ਵਾਰਡ ਨਾਲ ਸੰਬੰਧਿਤ ਕਿਸੇ ਵੀ ਇਲਾਕਾ ਨਿਵਾਸੀ ਨੂੰ ਕੋਈ ਮੁਸ਼ਕਿਲ ਪੇਸ਼ ਆਉਂਦੀ ਹੈ ਤਾਂ ਉਹ ਉਹਨਾਂ ਦੇ ਨਾਲ ਕਿਸੇ ਵੀ ਸਮੇਂ ਸੰਪਰਕ ਕਰ ਸਕਦੇ ਨੇ।
ਪਾਉਣ ਦਾ ਜਿਹੜਾ ਕੰਮ ਦਾ ਉਦਘਾਟਨ ਕੀਤਾ ਗਿਆ ਤੇ ਨਾਲ ਹੀ ਅੱਜ ਇਲਾਕਾ ਵਾਸੀਆਂ ਦੇ ਵਿੱਚ ਜਿਹੜਾ ਦੇਖਣ ਨੂੰ ਬੜਾ ਉਤਸ਼ਾਹ ਮਿਲ ਰਿਹਾ। ਕਾਫੀ ਪਿਛਲੇ ਲੰਬੇ ਸਮੇਂ ਤੋਂ ਇੱਥੇ ਸੜਕਾਂ ਦੀ ਹਾਲਤ ਬੜੀ ਮਾੜੀ ਸੀ ਤੇ ਅੱਜ ਅਸੀਂ ਜਿਹੜਾ ਉਦਘਾਟਨ ਕਰਨ ਦਾ ਤਰੀਕਾ ਹੁਣ ਅਸੀਂ ਬਦਲ ਲਿਆ, ਕਿਉਂਕਿ ਇਸ ਏਰੀਏ ਦਾ ਜਿਹੜਾ ਐਮਐਲਏ ਆ ਉਹ ਹਰ ਜਗ੍ਹਾ ਜਾ ਕੇ ਕਦੇ ਵਿਧਵਾ, ਕਦੇ ਚੂੜਾ, ਕਦੇ ਸੰਧਾਰਾ, ਕਦੇ ਕੁਛ ਇਹੋ ਜਿਹੀਆਂ ਗੱਲਾਂ ਕਰਦਾ। ਜਿਸ ਬੰਦੇ ਦਾ ਜਿਹੋ ਜਿਹਾ ਕਰੈਕਟਰ ਹੁੰਦਾ ਨਾ, ਉਹ ਇਹੋ ਜਿਹੀਆਂ ਗੱਲਾਂ ਹੀ ਕਰਦਾ ਹੁੰਦਾ। ਸੋ ਇਹਨੂੰ ਹਰ ਵੇਲੇ ਚੂੜਾ ਵੀ ਦੀਂਦਾ, ਇਹਨੂੰ ਹਰ ਵੇਲੇ ਬਿੰਦੀਆਂ ਦੀਂਦੀਆਂ, ਇਹਨੂੰ ਹਰ ਵੇਲੇ ਵਿਧਵਾਵਾਂ ਦੀਂਦੀਆਂ ਨੇ, ਕਿਉਂਕਿ ਇਹਦਾ ਕਰੈਕਟਰ ਇਹੋ ਜਿਹਾ। ਪਰ ਸਾਡੀ ਟੀਮ ਕੰਮ ਕਰਨ ਵਾਲੀ ਆ ਤੇ ਅਸੀਂ ਆ ਜਿਹੜੇ ਕੰਮ ਪਾਸ ਕਰਾਏ ਆ ਹੁਣ ਉਹਦੀ ਅਸੀਂ ਫਾਈਲ ਨਾਲ ਲੈ ਕੇ ਆਇਆ ਕਰਾਂਗੇ, ਤਾਂ ਕਿ ਜਿਹੜਾ ਲੋਕਾਂ ਨੂੰ ਇਹ ਮੂਰਖ ਬਣਾਉਣ ਦਾ ਯਤਨ ਕਰਦਾ ਇਹਨੂੰ ਦੱਸ ਸਕੀਏ ਵੀ ਇਹ ਜਿਹੜੇ ਕੰਮ ਨੇ ਸਾਡੇ ਕੌਂਸਲਰ ਸਾਹਿਬਾਨ ਵੱਲੋਂ ਦਿਨ ਰਾਤ ਮਿਹਨਤ ਕਰਕੇ ਪਾਸ ਕਰਾਏ ਗਏ ਨੇ, ਨਾ ਕਿ ਤੇਰੇ ਵਾਂਗੂ ਆ ਕੇ ਡਰਾਮੇਬਾਜ਼ੀ ਕਰਕੇ ਤੇ ਬਦਮਾਸ਼ੀ ਕਰਕੇ ਤੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਜਿਹੜਾ ਤੂੰ ਡਰਾਉਣ ਦਾ ਯਤਨ ਕੀਤਾ ਜਾ ਰਿਹਾ, ਇਹ ਡਰਨ ਵਾਲੀ ਟੀਮ ਨਹੀਂ ਹੈਗੀ। ਇਹ ਦੱਸਣਾ ਚਾਹੁੰਦੇ ਆ ਲੋਕਾਂ ਨੂੰ ਵੀ ਤੁਸੀਂ ਪਹਿਚਾਣ ਕਰੋ। ਸੋ ਰੱਬ ਨੇ ਐਸਾ ਤੁਹਾਡੇ ਮੂਹਰੇ ਇੱਕ ਕਰਿਸ਼ਮਾ ਕਰਕੇ ਇਸ ਬੰਦੇ ਦੀ ਸੱਚਾਈ ਲਿਆਤੀ ਸਾਹਮਣੇ ਵੀ ਇੱਕ 16-18 ਸਾਲ ਦੇ ਬੱਚੇ ਦੇ ਲੱਤਾਂ ਮਾਰਦਾ ਐਮਐਲਏ ਜ਼ਿੰਦਗੀ 'ਚ ਕਦੇ ਦੇਖਿਆ ਕਿਸੇ ਨੇ? ਤੁਸੀਂ ਸਾਰੇ ਬਜ਼ੁਰਗ ਖੜੇ ਹੋ, ਸੋ ਇਤਿਹਾਸ 'ਚ ਪਹਿਲੀ ਵਾਰੀ ਤੁਸੀਂ ਦੇਖਿਆ ਹੋਣਾ ਵੀ ਜੇ ਨੁਮਾਇੰਦੇ ਲੱਤਾਂ ਮਾਰਨਗੇ ਤਾਂ ਲੋਕਾਂ ਨੂੰ ਤੁਸੀਂ ਕੀ ਸਮਝਾਓਗੇ? ਸੋ ਐਸੀ ਸੋਚ ਵਾਲੇ ਕ੍ਰਿਮੀਨਲ ਤੇ ਮਾੜੇ ਕਰੈਕਟਰ ਵਾਲੀ ਸੋਚ ਵਾਲੇ ਬੰਦਿਆਂ ਨੂੰ ਆਪਾਂ ਵਿਹਲੇ ਕਰਕੇ ਜਿਹੜੇ ਕੰਮ ਕਰਨ ਵਾਲੀ ਟੀਮ ਆ ਉਹਨੂੰ ਮੂਹਰੇ ਲੈ ਕੇ ਆਈਏ। ਸੋ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ, ਤੁਹਾਨੂੰ ਯਕੀਨ ਦਿਵਾਉਂਦੇ ਆ ਜਿਹੜੇ ਵਾਅਦੇ ਅਸੀਂ ਕਰਕੇ ਇੱਥੋਂ ਵੋਟਾਂ ਲਈਆਂ, ਇਸ ਵਾਰਡ 'ਚੋਂ ਤੁਸੀਂ ਵੀ ਮੈਨੂੰ ਜਿਤਾ ਕੇ ਭੇਜਿਆ ਸੀ, ਚਾਹੇ ਆਪਾਂ ਐਮਐਲਏ ਸੀਟ ਨਹੀਂ ਜਿੱਤ ਸਕੇ, ਪਰ ਬਹੁਤ ਵੱਡੀ ਪਹਿਲੀ ਵਾਰੀ 12 ਦਿਨਾਂ 'ਚ ਤੁਸੀਂ 37,000 ਵੋਟ ਪਾਈ ਆ, ਤੁਹਾਡਾ ਦੇਣ ਨਹੀਂ ਦੇ ਸਕਦੇ ਤੇ ਕੋਸ਼ਿਸ਼ ਕਰਦੇ ਆ ਕਿ ਉਹ ਪਾਈਆਂ ਵੋਟਾਂ ਦਾ ਤੁਹਾਨੂੰ ਮੁੱਲ ਮੋੜ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਿਕਾਸ ਦੇ ਬਾਕੀ ਕੰਮ ਵੀ ਰਹਿੰਦੇ ਨੇ ਸਾਰੇ ਕਰਾ ਕੇ ਦੇਵਾਂਗੇ। ਆਤਮ ਪਾਰਕ ਤੁਹਾਡੇ ਲਈ ਬਣ ਰਿਹਾ, ਆਹ ਦੇਖੋ ਤੁਸੀਂ ਕਿੰਨੀ ਸੋਹਣੀ ਚੀਜ਼ ਬਣਾਈ ਆ, ਔਰ ਉਸ ਤੋਂ ਵੱਧ ਧੰਨਵਾਦ ਕਰਦਾ ਜਿਹੜੀ ਕਮੇਟੀ ਸਾਂਭਦੀ ਆ ਉਹਨਾਂ ਨੂੰ। ਅਸਲ 'ਚ ਜਦੋਂ ਕਿਸੇ ਚੀਜ਼ ਨੂੰ ਅਸੀਂ ਬਣਾਉਂਦੇ ਹਾਂ ਉਹਨੂੰ ਕੋਈ ਸਾਂਭ ਲੈਣਾ।
ਕਿੰਨੀ ਲਾਗਤ ਨਾਲ ਸੜਕਾਂ ਤਿਆਰ ਹੋ ਰਹੀਆਂ, ਕਿਹੜੀ ਕਿਹੜੀ ਸੜਕਾਂ?
ਇਹ ਵਾਰਡ ਨੰਬਰ 47 ਦੇ ਵਿੱਚ 62 ਲੱਖ ਦੀ ਲਾਗਤ ਨਾਲ ਇਹ ਸੜਕਾਂ ਅੱਜ ਬਣਨ ਜਾ ਰਹੀਆਂ ਨੇ, ਕਿਉਂਕਿ ਪਿਛਲੇ 3 ਸਾਲਾਂ ਤੋਂ ਜਿਸ ਦਿਨ ਇਹ ਕੰਮ ਸ਼ੁਰੂ ਕੀਤਾ, 4/6/18 ਨੂੰ ਪਹਿਲਾ ਲੈਟਰ ਲਿਖਿਆ ਗਿਆ ਸੀ, ਜੋ ਕਿ ਜੰਮੂ ਕਲੋਨੀ, VISHWKARMA ਟਾਊਨ ਤੇ ਆਜ਼ਾਦ ਨਗਰ ਦੀ ਇਕੱਠੀ ਫਾਈਲ ਆ, ਵੀ ਇਹ ਹਾਲਾਤ ਬੜੇ ਮਾੜੇ ਆ ਸੜਕਾਂ ਦੇ, ਵੀ ਇਹ ਸੜਕਾਂ ਬਣਾਈਆਂ ਜਾਣ। ਉਸ ਤੋਂ ਬਾਅਦ ਇਹ ਪ੍ਰੋਸੈਸ ਦੇ ਵਿੱਚ ਚੱਲਦਾ, ਜਿਵੇਂ ਜਿਵੇਂ ਆਫੀਸਰਾਂ ਦੇ ਸਾਈਨ ਹੋਏ, ਡੇਟਾਂ ਹੋਈਆਂ, ਇਹ ਸਾਰੀਆਂ ਉਸੇ ਤਰੀਕੇ ਨਾਲ ਫਾਈਲਾਂ ਚੱਲਦੀਆਂ ਪਈਆਂ ਨੇ। ਨਾ ਕਿ ਇਹ ਕਈ ਲੋਕਾਂ ਨੂੰ ਤਾਂ ਮੈਂ ਸਮਝਦਾ ਪਤਾ ਵੀ ਹੈ ਨਹੀਂ ਇਹ ਫਾਈਲਾਂ ਬਣੀਆਂ ਕਦੋਂ, ਕਿਹੜੀ ਗਲੀ ਦੇ ਵਿੱਚ। ਕੋਈ ਜਿਹੜਾ ਇੱਥੇ ਦਾ ਨੁਮਾਇੰਦਾ ਵਾ, ਵਿਧਾਇਕ ਆ, ਉਹ ਕਹਿੰਦਾ ਮੈਂ ਇਹ ਗਲੀਆਂ ਬਣਾ ਰਿਹਾ ਵਾਂ, ਉਹਨੂੰ ਇੱਥੋਂ ਤੱਕ ਇਹ ਨਹੀਂ ਪਤਾ ਵੀ ਇਹ ਪਹਿਲਾ ਲੈਟਰ ਕਦੋਂ ਤੇ ਕਿਹਨੂੰ ਲਿਖਿਆ ਗਿਆ। ਅੱਜ ਜੇ ਸੜਕਾਂ ਪਾਸ ਹੋਈਆਂ ਨੇ, ਸਾਡੇ ਹਲਕੇ ਦੇ ਇੰਚਾਰਜ ਸਰਦਾਰ ਕਵਲਜੀਤ ਸਿੰਘ ਕੜਵਲ ਜੀ, ਤੇ ਮੈਂ ਧੰਨਵਾਦ ਕਰਦਾ ਸਾਡੇ ਲੁਧਿਆਣੇ ਦੀ ਆਨ ਤੇ ਸ਼ਾਨ ਭਾਰਤ ਭੂਸ਼ਣ ਆਸ਼ੂ ਜੀ, ਜਿਨ੍ਹਾਂ ਨੇ ਇਸ ਡਿਵੈਲਪਮੈਂਟ ਲਈ ਯੋਗਦਾਨ ਦਿੱਤਾ, ਉਹਨਾਂ ਦੀ ਬਦੌਲਤ ਸੀਐਮ ਸਾਹਿਬ ਤੋਂ ਪੈਸਾ ਲੈ ਕੇ ਇਸ ਇਲਾਕੇ ਦੀ ਡਿਵੈਲਪਮੈਂਟ ਹੋ ਰਹੀ ਆ। ਇੱਕ ਬੰਦਾ ਏਸੀ ਦੇ ਵਿੱਚ ਬੈਠਾ, ਚਾਹੇ ਉਹ ਚੰਡੀਗੜ੍ਹ ਤੇ ਚਾਹੇ ਇੱਥੇ ਲੁਧਿਆਣੇ, ਉਹਨੂੰ ਇਹ ਵੀ ਨਹੀਂ ਪਤਾ ਫਾਈਲ ਕਦੋਂ ਬਣੀ ਆ, ਕਦੋਂ ਸਾਈਨ ਹੋਣੇ। ਮੈਂ ਅੱਗੇ ਵੀ ਮੀਟਿੰਗ 'ਚ ਕਿਹਾ ਸੀ, ਇੱਕ ਵੀ ਲੈਟਰ ਜੋ ਦਿਖਾ ਦੇਵੇ 3 ਸਾਲ ਪਹਿਲਾਂ ਵੀ ਇਸ ਜੰਮੂ ਕਲੋਨੀ, VISHWKARMA ਟਾਊਨ, ਕਮਲਾ ਨਗਰ ਦੀਆਂ ਸੜਕਾਂ ਦੇ ਬਾਰੇ ਉਹਨੇ ਕਿਤੇ ਵੀ ਜ਼ਿਕਰ ਕੀਤਾ ਸੀ। ਜੇ ਜ਼ਿਕਰ ਨਹੀਂ ਕੀਤਾ ਸੀ ਤਾਂ ਹੀ ਉਹਨੇ ਜਵਾਬ ਨਹੀਂ ਦਿੱਤਾ।
LUDHIANA ਤੋਂ ਹਰਜੀਤ ਦੁਗਰੀ ਦੀ ਰਿਪੋਰਟ, SMZ news.